ਯੂਨਾਈਟਿਡ ਸਿੱਖ ਵੱਲੋਂ 11 ਪਿੰਡਾਂ ਦੀ ਸੇਵਾ ਲਈ ਗਈ ਏ। ਇਹ ਜਿਹੜਾ ਰਕਬਾ ਏ, ਇਹ ਭਾਨੇ ਵਾਲੇ ਦਾ ਰਕਬਾ ਹੈ।
ਠੀਕ ਹੈ।
ਤੇ ਇੱਥੇ ਸਾਨੂੰ ਵੀਰ ਮਿਲਿਆ, ਸਾਨੂੰ ਪਤਾ ਲੱਗਾ ਵੀ ਇਹਦੀਆਂ ਦੋ ਬੱਚੀਆਂ ਨੇ, ਅੱਗੇ ਕੋਈ ਕਮਾਈ ਦਾ ਕੋਈ ਐਡਾ ਸਰੋਤ ਨਹੀਂ ਹੈਗਾ ਗਾ। 4 ਕਿੱਲੇ ਜ਼ਮੀਨ ਆ, ਇੱਕ ਪਾਸੇ 4-4 5-5 ਫੁੱਟ ਰੇਤਾ ਸੀ, ਇੱਧਰਲੇ ਪਾਸੇ ਨੋਪੀ ਸੀ। ਜਦੋਂ ਅਸੀਂ ਗੇੜਾ ਮਾਰਿਆ ਤੇ ਸਾਨੂੰ ਇਹ ਬਾਈ ਕਹਿੰਦਾ ਵੀ ਯਾਰ ਇੱਥੇ ਤਾਂ ਟਰੈਕਟਰ ਵੀ ਨਹੀਂ ਚੱਲਣੇ। ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ, ਸਿੰਘ ਆਏ ਇੱਥੇ, ਟੀਮ ਆ ਕੇ ਲੱਗ ਪਈ। ਕੱਲ੍ਹ ਦੇ ਅਸੀਂ ਲੱਗੇ ਆ, ਟਿੱਬੇ ਲੱਗ ਪਏ ਨੇ। ਬਾਈ ਦਾ ਲਗਭਗ 1.5 ਕੁ ਕਿੱਲਾ ਜਗ੍ਹਾ ਜਿਹੜੀ ਉਹ ਬਣ ਚੱਲੀ ਤੇ ਆਹ ਜਿਹੜੀ ਰਹਿ ਗਈ ਇਹਦੇ ਟਰੈਕਟਰ ਲੱਗੇ ਹੋਏ ਨੇ ਤੇ ਸਿੰਘ ਸੇਵਾ ਕਰ ਰਹੇ ਨੇ। ਧੰਨਵਾਦ ਅਸੀਂ ਕਰਦੇ ਉਹਨਾਂ ਸੰਗਤਾਂ ਦਾ ਜਿਹੜੇ ਯੂਨਾਈਟਿਡ ਸਿੱਖ ਨੂੰ ਸਪੋਰਟ ਕਰਦੇ ਨੇ, ਤੇ ਤਾਂ ਹੀ ਅਸੀਂ ਇਹੋ ਜਿਹੇ ਵੀਰਾਂ ਦੀ ਬਾਂਹ ਫੜਦੇ ਹਾਂ, ਇਹਨਾਂ ਦੀ ਸੇਵਾ ਕਰਦੇ ਹਾਂ। ਜਦੋਂ ਸਿੰਘ ਕਹਿਣਗੇ ਵੀ ਲਗਭਗ ਸਾਰੀ ਸੇਵਾ ਹੋ ਗਈ, ਉਦੋਂ ਹੀ ਮੈਦਾਨ ਛੱਡਾਂਗੇ। ਐਵੇਂ ਅਸੀਂ ਫਤਿਹ ਬੁਲਾ ਕੇ ਜਾਵਾਂਗੇ, ਅਰਦਾਸ ਬੇਨਤੀ ਕਰਕੇ, ਐਵੇਂ ਨਹੀਂ ਛੱਡਦੇ ਵੀ ਭਾਈ ਉਹ ਵੀ ਰਹਿ ਗਿਆ ਤੇ ਆਹ ਵੀ ਰਹਿ ਗਿਆ।
ਠੀਕ ਹੈ।
ਧੰਨਵਾਦ ਅਸੀਂ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਜਿਹੜੇ ਸਾਨੂੰ ਸੇਵਾ ਭੇਜਦੇ ਨੇ, ਤੇ ਤਾਂ ਹੀ ਅਸੀਂ ਇਹਨਾਂ ਵੀਰਾਂ ਤੱਕ ਪਹੁੰਚਦੇ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਧੰਨਵਾਦੀ ਉਹਨਾਂ ਸੇਵਾਦਾਰਾਂ ਦੇ ਆ ਜਿਹੜੇ ਆਪਦੇ ਟਰੈਕਟਰ ਲੈ ਕੇ ਸਾਡੇ ਨਾਲ ਸੇਵਾ ਕਰ ਰਹੇ ਨੇ, ਉਹਨਾਂ ਦੇ ਵੀ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਧੰਨਵਾਦੀ ਅਸੀਂ ਤੁਹਾਡੇ ਵੀ ਹਾਂ ਜੀ, ਜਿਹੜੇ ਤੁਸੀਂ ਦੁਨੀਆ ਤੇ ਦਿਖਾਉਂਦੇ ਜੇ ਵੀ ਯੂਨਾਈਟਿਡ ਸਿੱਖ ਕਿਸ ਪ੍ਰਕਾਰ ਨਾਲ ਲੋਕਾਂ ਦੀ ਸੇਵਾ ਕਰ ਰਹੀ ਹੈ।